ਮੈਂ ਦਰਸ਼ਨ ਸਿੰਘ ਖੋਖਰ, ਮੇਰੇ ਨਾਲ ਜੁੜੇ Rabta Punjab ਤੇ ਡੇਲੀ ਰਾਬਤਾ ਟੀਵੀ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਵੱਡੇ ਹੋਏ ਸਕੈਂਡਲ ਦੀ। ਉਹ ਸਕੈਂਡਲ ਬਿਲਕੁਲ ਚੰਡੀਗੜ੍ਹ ਦੀਆਂ ਜੜ੍ਹਾਂ ਦੇ ਵਿੱਚ ਹੈ, ਐਸਐਸ ਨਗਰ ਮੋਹਾਲੀ ਦੇ ਵਿੱਚ ਹੋਇਆ। ਕਿਸ ਤਰ੍ਹਾਂ ਇੱਕ ਦੁਕਾਨਦਾਰ ਨੇ GST ਦਾ ਨੰਬਰ ਲੈ ਕੇ ਸਰਕਾਰ ਨੂੰ ਚੂਨਾ ਲਗਾਇਆ, ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਮਿਸਾਲ ਹੈ, ਠੱਗੀ ਦਾ ਨਵਾਂ ਢੰਗ ਹੈ। ਸੋ ਚੰਡੀਗੜ੍ਹ ਦੇ ਵਿੱਚ ਬੈਠੇ ਵੱਡੇ ਅਧਿਕਾਰੀਆਂ ਨੂੰ ਇਸ ਸਕੈਂਡਲ ਦਾ ਪਤਾ ਨਹੀਂ ਲੱਗਿਆ ਜਾਂ ਫਿਰ ਉਹਨਾਂ ਦੀ ਕੋਈ ਮਿਲੀ ਭੁਗਤ ਸੀ। ਇਹਦੇ ਬਾਰੇ ਗੱਲ ਕਰਾਂਗੇ ਜਸਕੌਰ ਸਿੰਘ ਨਾਲ, ਜੋ ਆਰਟੀਆਈ ਕਾਰਕੁਨ ਨੇ ਤੇ ਐਕਸਾਈਜ਼ ਤੇ GST ਮਾਮਲੇ ਤੇ ਲਗਾਤਾਰ ਕੁਝ ਨਾ ਕੁਝ ਨਵਾਂ ਸੱਪ ਕੱਢਦੇ ਰਹਿੰਦੇ ਨੇ। ਜਸਕੌਰ ਸਿੰਘ ਜੀ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you Sardar Darshan Singh Khokhar ਸਾਹਿਬ। ਤੁਸੀਂ ਸਵਾਲ ਕਰਿਆ ਕਿ ਨਵਾਂ ਸਕੈਂਡਲ ਕੀ ਹੈ, ਤਾਂ ਨਵਾਂ ਸਕੈਂਡਲ ਇਹ ਹੈ ਕਿ ਡੇਰਾਬੱਸੀ ਜੋ ਇੰਡਸਟਰੀਅਲ ਏਰੀਆ ਪਲਾਟ ਨੰਬਰ 16 ਦੇ ਵਿੱਚ 9/4/2024 ਨੂੰ ਇੱਕ GST number allot ਹੁੰਦਾ ਹੈ ਕੋਈ ਫਰਮ ਨੂੰ, ਰੈਡੀਮੇਡ ਕੱਪੜੇ ਦੇ ਵਪਾਰ ਦੇ ਰਿਲੇਟਡ। ਔਰ ਉਹ 3 ਮਹੀਨੇ ਹੋਏ ਆ ਲਗਭਗ ਉਸ ਫਰਮ ਨੂੰ ਰਜਿਸਟਰਡ ਹੋਈ ਨੂੰ, ਔਰ ਉਹ ਫਿਰ ਉੱਥੋਂ ਆਪਦਾ ਵਾਰਡ ਨੰਬਰ 4, ਇਹਨਾਂ ਨੇ GST ਦੀ ਜਿਹੜੀ ਸਰਕਾਰ ਦੇ ਵਾਰਡਬੰਦੀ ਬਣੀ ਹੋਈ ਹੈ, ਵਾਰਡ ਨੰਬਰ 3 ਤੇ 4 ਮੁਕਤਸਰ ਡਿਸਟ੍ਰਿਕਟ ਦੇ ਵਿੱਚ ਮਲੋਟ ਸ਼ਹਿਰ ਪੈਂਦਾ। ਉਹ ਇੱਥੋਂ ਫਿਰ ਆਪਦੀ ਉੱਥੋਂ ਦੀ ਵਰਕਿੰਗ ਦਿਖਾਉਂਦੇ ਆ ਕਿ ਅਸੀਂ ਉੱਥੇ ਕੰਮ ਕਰਦੇ ਹਾਂ। ਕੰਮ ਕੋਈ ਨਹੀਂ ਕਰਿਆ, ਨਾ ਸਾਈਟ ਦੇ ਉੱਤੇ ਕੁਝ ਕਰਿਆ, ਨਾ ਕਰਾਇਆ, ਨਾ ਸਰਕਾਰ ਨੂੰ ਕੋਈ ਟੈਕਸ ਦਿੱਤਾ, ਨਾ ਕੋਈ ਸਰਕਾਰੀ ਖਜ਼ਾਨੇ ਦੇ ਵਿੱਚ ਕੋਈ ਜਿਹੜਾ ਆਪਾਂ ਕਹੀਏ ਵੀ ਉਹਨਾਂ ਨੇ ਤਾਂ ਉੱਥੇ ਫੈਕਟਰੀ ਲਾ ਲਈ, ਲੋਕਾਂ ਨੂੰ ਰੁਜ਼ਗਾਰ ਵੀ ਮਿਲ ਗਿਆ ਤੇ ਉਹ ਵੀ ਹੋ ਗਏ। ਲੇਕਿਨ GST ward ਬੰਦੀ ਦਾ ਜਿਹੜਾ ਇੰਸਪੈਕਟਰ ਹੈ ਅਮਿਤ ਚਰਾਇਆ, ETO ਮੈਂ ਨਾਮ ਲਊਂਗਾ ਮਲੋਟ ਦਾ, ਜਿਹੜਾ ਵਾਰਡਬੰਦੀ ਦਾ ਇੰਸਪੈਕਟਰ ਹੈ, ਔਰ DTC ਦੀ ਜਾਂ ਹੋਰ ਜਿਹੜੇ ਉੱਚ ਅਧਿਕਾਰੀ ਆ ਉਹਨਾਂ ਦੀ ਮਿਲੀ ਭੁਗਤ ਨਾਲ ਸਰਕਾਰੀ ਖਜ਼ਾਨੇ ਦੇ ਵਿੱਚੋਂ 17 ਕਰੋੜ ਰੁਪਈਆ ITC ਕੱਢ ਲਿਆ 3 ਮਹੀਨਿਆਂ 'ਚ, ਇੱਕ ਫਰਜ਼ੀ ਫਰਮ ਬਣਾ ਕੇ। ਨਾ ਪੰਜਾਬ ਦੇ ਵਿੱਚ ਉਹਨੇ ਉਦਯੋਗ ਕੀਤਾ, ਨਾ ਉਹਨੇ ਸਰਕਾਰ ਨੂੰ ਕੋਈ ਟੈਕਸ ਦਿੱਤਾ ਤੇ 17 ਕਰੋੜ ਰੁਪਈਆ ਸਰਕਾਰੀ ਖਜ਼ਾਨੇ ਦੇ ਵਿੱਚੋਂ ITC ਦੇ ਨਾਂ ਤੇ ਕੱਢ ਲਿਆ। ਦੇਖੋ ਤੁਸੀਂ ਸਰਕਾਰ
ਢੰਗ ਕੀ ਬਣਾਇਆ ਕੱਢਣ ਦਾ, ਇਹ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਦੇਖੋ, ਜਦੋਂ GST number allot ਹੁੰਦਾ ਹੈ, ਕੋਈ ਫਰਮ ਆ ਗਈ, ਉਹਨੇ ਕਿਹਾ ਵੀ ਮੈਂ ਇੱਥੇ ਰੈਡੀਮੇਡ ਦਾ ਕੰਮ ਕਰਨਾ, ਉਹਨੇ ਪਲਾਟ ਨੰਬਰ 16 ਦੇ ਵਿੱਚ ਆਪਣੀ ਫਰਮ ਦਿਖਾਈ ਤੇ GST ਵਾਰਡਬੰਦੀ ਦਾ ਜਿਹੜਾ ਇੰਸਪੈਕਟਰ ਤੇ ETO ਹੁੰਦੇ, ਉਹ ਉਹਨੂੰ ਵੈਰੀਫਾਈ ਕਰਦੇ ਵੀ ਇਹਨਾਂ ਨੇ ਇੱਥੇ ਫੈਕਟਰੀ ਲਾਈ ਹੈ, ਇੱਥੇ ਮੈਨੂਫੈਕਚਰਿੰਗ ਹੋਣੀ ਆ, ਪਰਚੇਜਿੰਗ ਹੋਣੀ ਆ, ਸੇਲ ਹੋਣਾ, ਤਾਂ ਇਹ ਕੰਮ ਕਰੂਗੀ ਫਰਮ। ਉਹਨੂੰ GST ਦਾ ਨੰਬਰ ਅਲਾਟ ਹੁੰਦਾ, ਫਿਰ ਉਹ ਵਰਕਿੰਗ ਕਰੂਗੀ ਕਿ ਵਰਕਿੰਗ ਕੀ ਹੈ ਕਿ ਮੈਂ ਇੰਨੇ ਰੁਪਈਆਂ ਦਾ ਮਾਲ ਖਰੀਦਿਆ, ਇੰਨੇ ਦਾ ਮੈਂ ਵੇਚਤਾ। ਜਦੋਂ ਖਰੀਦ ਆਊਗੀ, ਮੈਨੂਫੈਕਚਰਿੰਗ ਆ ਗਈ ਜਾਂ ਪਰਚੇਜਿੰਗ ਆ ਗਈ, ਤਾਂ ਉਹਦਾ ਟੈਕਸ ਸਰਕਾਰ ਨੂੰ ਜਾਊਗਾ।
ਰੁਜ਼ਗਾਰ ਵਧੂਗਾ। ਲੇਕਿਨ ਜਦੋਂ ਉਹ ਨਾ ਤਾਂ ਉਹਨੇ ਪਰਚੇਜਿੰਗ ਕੀਤੀ, ਨਾ ਉਹਨੇ ਮੈਨੂਫੈਕਚਰਿੰਗ ਕਰੀ, ਨਾ ਉਹਨੇ ਸੇਲ ਕੀਤੀ, ਜਾਲੀ ਦਸਤਾਵੇਜ਼, ਜਾਲੀ ਬਿੱਲ ਤਿਆਰ ਕਰਕੇ, ਜਾਲੀ ਕਾਗਜ਼ ਤਿਆਰ ਕਰਕੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾ ਕੇ ਤੇ 17 ਕਰੋੜ ਰੁਪਈਆ ਸਰਕਾਰੀ ਅਧਿਕਾਰੀਆਂ ਨਾਲ ਰਲ ਕੇ ITC ਲੈ ਗਏ। ਬਗੈਰ ਕੰਮ ਕਰੇ ਸਰਕਾਰੀ ਖਜ਼ਾਨੇ ਚੋਂ ਪੈਸਾ 3 ਮਹੀਨੇ 'ਚ 17 ਕਰੋੜ ਰੁਪਈਆ ਕੱਢ ਲਿਆ।
ਇਹ ਵੀ ਜਾਣਕਾਰੀ ਦਿਓ ਕਿ ਉਹਨਾਂ ਨੇ ਜਾਲੀ ਫੈਕਟਰੀ ਦਿਖਾਈ, ਜਾਲੀ ਬਿੱਲ ਦਿਖਾਏ, ਮਾਲ ਵਿਕਿਆ ਤੇ ਖਰੀਦਿਆ, ਕੁਛ ਤਾਂ ਦਿਖਾਇਆ ਹੋਏਗਾ ਨਾ ਕਾਗਜ਼ਾਂ 'ਚ।
ਸਰ, ਨਾ ਤਾਂ ਫੈਕਟਰੀ ਲਾਈ, ਨਾ ਮਾਲ ਖਰੀਦਿਆ, ਨਾ ਵੇਚਿਆ, ਕਾਗਜ਼ ਤਿਆਰ ਕੀਤੇ, ਜਾਲੀ ਬਿੱਲ ਤਿਆਰ ਕੀਤੇ, ਜਿਹਦੇ 'ਚ ਦਿਖਾਤਾ ਹਵਾ 'ਚ ਹੀ ਫੈਕਟਰੀ ਆਈ ਤੇ ਹਵਾ 'ਚ ਹੀ ਕੰਮ ਕਰ ਗਈ ਤੇ ਹਵਾ 'ਚ ਹੀ ਸਰਕਾਰੀ ਅਧਿਕਾਰੀਆਂ ਨਾਲ ਰਲ ਕੇ 17 ਕਰੋੜ ਰੁਪਈਆ ਸਰਕਾਰੀ ਖਜ਼ਾਨੇ 'ਚੋਂ ਕੱਢ ਕੇ 3 ਮਹੀਨਿਆਂ 'ਚ ਪਾਸੇ ਹੋ ਗਏ ਤੇ ਹਜੇ ਤੱਕ ਉਹ GST number active ਹੈ ਵਾਰਡ ਨੰਬਰ 4 ਦੇ ਵਿੱਚ ਜਿਹੜਾ ਸ਼ੋਅ ਹੋ ਰਿਹਾ। ਹੁਣ ਇਹ ਨਹੀਂ ਮੈਨੂੰ ਪਤਾ ਅੱਜ ਦਾ ਜਾਂ ਕੱਲ੍ਹ ਉਹਨਾਂ ਨੇ ਕੋਈ ਕੈਂਸਲ ਕਰਤਾ ਹੋਵੇ, ਲੇਕਿਨ
ਉਹ ਬੰਦੇ ਜਿਨ੍ਹਾਂ ਨੇ ਐਡਾ ਵੱਡਾ ਸਰਕਾਰ ਨੂੰ ਚੂਨਾ ਲਗਾਇਆ। ਤੇ ਅੱਜ ਦੇ ਜਦੋਂ ਆਪਾਂ IT ਦਾ ਯੁੱਗ ਕਹਿੰਦੇ ਆ, ਤੇਜ਼ ਤਰਾਰ ਯੁੱਗ ਕਹਿੰਦੇ ਆ, ਹਰ ਗੱਲ ਡਾਕੂਮੈਂਟ ਤੇ ਆਉਂਦੀ ਆ, ਆਨਲਾਈਨ ਆਉਂਦੀ ਆ, ਫਿਰ ਵੀ ਐਡੇ ਵੱਡਾ ਚੂਨਾ ਲਗਾ ਦੇਣਾ, ਤੇ ਉਹ ਬੰਦੇ ਕੌਣ ਨੇ? ਬਾਹਲੇ ਸ਼ਾਤਰ ਦਿਮਾਗ ਨੇ
ਸਰ ਬੰਦਾ ਤਾਂ ਕੋਈ ਹੈ ਹੀ ਨਹੀਂ, ਨਾ ਕੋਈ ਫਰਮ ਹੈ, ਨਾ ਕਿਸੇ ਨੇ ਕੰਮ ਕੀਤਾ। ਇਹ ਤਾਂ ਸਵਾਲੀਆ ਚਿੰਨ੍ਹ ਇਹ ਖੜਾ ਹੋ ਗਿਆ ਜਿਹੜਾ ਤੁਸੀਂ ਸਵਾਲ ਕਰਿਆ ਖੋਖਰ ਸਾਹਿਬ ਵੀ ਬੰਦੇ ਕੌਣ ਹੈ।
ਜੀ।
ਬੰਦੇ ਮੈਨੂੰ ਤਾਂ ਇਹ ਲੱਗਦਾ ਕਿ ਜਿਵੇਂ ਪਹਿਲਾਂ ਜਿਹੜੇ ਸੇਲ ਟੈਕਸ ਡਿਪਾਰਟਮੈਂਟ ਦੇ ਅਧਿਕਾਰੀ ਹੈ ਉਹ ਹੀ ਆਪਦੇ ਨੀਅਰ ਡੀਅਰ ਬੰਦਿਆਂ ਨੂੰ ਇਹਨਾਂ ਨੂੰ ਸਾਰਾ ਭੇਤ ਆ ਵੀ ਕਿਵੇਂ ਸਰਕਾਰੀ ਖਜ਼ਾਨੇ ਚੋਂ ਪੈਸਾ ਕੱਢਣਾ ਹੈ। ਸਰਕਾਰ ਨੂੰ ਜਿੰਨਾ ਪੰਜਾਬ ਦੇ ਲੋਕ ਟੈਕਸ ਪੇਡ ਕਰ ਰਹੇ ਹੈ, ਪੰਜਾਬ ਵੱਧ ਜਾਂਦਾ। ਮਾਲੀਆ ਵੇਖੋ ਕਿੰਨਾ ਵਧੀਆ ਕ੍ਰਿਸ਼ਨ ਕੁਮਾਰ ਜੀ ਨੂੰ ਪੰਜਾਬ ਸਰਕਾਰ ਨੇ ਸਨਮਾਨਿਤ ਕਰਿਆ ਕਿ ਉਹਨੇ ਮਾਲੀਆ ਵਧਾਇਆ, ਰੈਵਨਿਊ ਅਪ ਹੋਇਆ, ਮਾਲੀਆ ਬਹੁਤ ਵੱਡੀ ਗੱਲ ਹੈ, ਪੰਜਾਬ ਦਾ ਵਧਿਆ। ਉਹਨੂੰ 2-4 ਦਿਨ ਪਹਿਲਾਂ ਸਨਮਾਨਿਤ ਕੀਤਾ ਗਿਆ, ਉਹਦੀ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ। ਹੁਣ ਇਹ ਗੱਲ
62 ਕਹਿੰਦੇ ਵਧਿਆ, ਆਪਾਂ ਅੰਕੜੇ ਵੀ ਦੱਸ ਦਈਏ, 62 63% ਜੋ ਖਬਰਾਂ ਛਪੀਆਂ ਨੇ, ਕਾਫੀ ਵਧਿਆ, ਕਾਫੀ ਵਾਧਾ ਹੋਇਆ।
ਕਾਫੀ ਵਾਧਾ ਹੋਇਆ, ਉਹਦੀ ਚੀਜ਼ ਤੇ ਅਸੀਂ CM ਸਾਹਿਬ ਦੀ ਤੇ ਕ੍ਰਿਸ਼ਨ ਕੁਮਾਰ ਦੀ ਸ਼ਲਾਘਾ ਵੀ ਕਰਦੇ ਹਾਂ ਤੇ ਅਸੀਂ ਵੀ ਮੇਰੀ ਟੀਮ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਸੇਲ ਟੈਕਸ ਡਿਪਾਰਟਮੈਂਟ ਦੀ ਅਕਤੂਬਰ ਨਵੰਬਰ ਦੇ ਵਿੱਚ ਕਰੋੜਾਂ ਰੁਪਈਆਂ ਦੀ ਬਠਿੰਡੇ ਏਰੀਏ ਦੇ ਵਿੱਚ ਚੋਰੀ ਫੜਾਈ, ਜਿਹੜੀ ਕ੍ਰਿਸ਼ਨ ਕੁਮਾਰ ਦੀ ਮਿਹਨਤ ਸਦਕਾ ਹੋਈ।
ਜਸਕੌਰ ਸਿੰਘ ਜੀ, ਜਿਹੜੇ ਸਕੈਂਡਲ ਦੀ ਗੱਲ ਕਰਦੇ ਹੋ ਕਿ 17 ਕਰੋੜ ਦਾ ਚੂਨਾ ਲੱਗ ਗਿਆ, ਇਹ ਅਫਸਰਾਂ ਦੀ ਮਿਲੀ ਹੁੰਦੀ ਹੈ ਕਿ ਬੰਦੇ ਇੰਨੇ ਚਤਰ ਚਲਾਕ ਹੋ ਗਏ ਕਿ ਸਰਕਾਰ ਨੂੰ, ਅਫਸਰਾਂ ਨੂੰ ਪਤਾ ਹੀ ਨਹੀਂ ਲੱਗਦਾ?
ਜੀ,
ਤੁਹਾਡੀ ਕਿੰਨੀ ਕੁ ਜਾਣਕਾਰੀ ਹੈ ਇਹਦੇ ਬਾਰੇ?
ਜਿਹੜੀ ਸਾਡੀ ਅਸੀਂ ਜਾਣਕਾਰੀ ਇਕੱਠੀ ਕਰੀ ਹੈ ਜਾਂ ਅਸੀਂ ਜਿਹੜੇ ਇਸ ਡਿਪਾਰਟਮੈਂਟ ਨੂੰ ਪਿਛਲੇ 20 ਸਾਲ ਤੋਂ ਜਾਣਦੇ ਹਾਂ, ਉਹ ਇਹ ਹੈ ਕਿ ਜਿਹੜਾ ਫਰਜ਼ੀ ਫਰਮਾਂ ਤੇ ਜਾਲੀ ਦਸਤਾਵੇਜ਼ਾਂ ਦੇ ਉੱਤੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਬਗੈਰ ਪੰਜਾਬ ਦੇ ਵਿੱਚ ਕੰਮ ਕਰੇ ਸਰਕਾਰੀ ਖਜ਼ਾਨੇ ਚੋਂ ਪੈਸਾ ਕੱਢਿਆ ਜਾ ਰਿਹਾ, ਉਹ ਸਿੱਧਮ ਸਿੱਧਾ ਅਧਿਕਾਰੀ ਹੀ ਕੱਢ ਰਹੇ ਆ ਆਪਦੇ ਨੀਅਰ ਡੀਅਰ ਦੇ ਨਾਂ ਤੇ ਫਰਮਾਂ ਬਣਾ ਕੇ। ਉਹ ਸਾਰਾ ਪੈਸਾ ਜਿਹੜਾ ਸਕੈਂਡਲ ਹੋ ਰਿਹਾ ਉਹ ਸਰਕਾਰੀ ਅਧਿਕਾਰੀ ਕਰ ਰਹੇ ਆ। ਵੇਖੋ ਜਿਵੇਂ ਪਿੱਛੇ ਜੇ ਇੱਕ PCS ਅਧਿਕਾਰੀ ਨਿਯੁਕਤ ਕਰਿਆ ਐਡੀਸ਼ਨਲ 1, ਉਹ ਪੋਸਟ IAS ਅਫਸਰ ਦੀ ਹੈ ਤੇ CM ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਨੇ ਉਹਦੇ ਤੇ ਚੀਫ ਸੈਕਟਰੀ ਨੇ ਲੈਟਰ ਵੀ ਲਿਖਿਆ ਕਿ ਇਹਦੀ ਸਿਲੈਕਸ਼ਨ ਹੈ ਜਿਹੜੀ ਉਹ ਹੋ ਨਹੀਂ ਸਕਦੀ, ਇਹ ਬੰਦਾ ਗਿਲਟੀ ਹੈ, 2 ਚਾਰਜ ਸ਼ੀਟਾਂ ਪੈਂਡਿੰਗ ਹੈ, FIR ਦੀ ਇਨਵੈਸਟੀਗੇਸ਼ਨ ਹੈ, ਕਰੋੜਾਂ ਰੁਪਏ ਦੇ ਸਕੈਂਡਲਾਂ ਦਾ ਉਹਦੇ ਤੇ ਇਲਜ਼ਾਮ ਹੈ, ਉਹ ਬੰਦੇ ਨੂੰ ਡਾਇਰੈਕਟਰ ਨਿਯੁਕਤ ਕੀਤਾ ਗਿਆ। ਹੁਣ PCS ਜਿਹੜਾ ਅਧਿਕਾਰੀ ਨਿਯੁਕਤ ਕੀਤਾ ਉਹ IAS ਦੀ ਪੋਸਟ ਹੈ। ਉਸ ਬੰਦੇ ਨੇ ਜਦੋਂ ਆ ਕੇ ਬੈਠਾ 2 ਮਹੀਨੇ ਪਹਿਲਾਂ ਅਕਤੂਬਰ ਦੇ ਸਟਾਰਟਿੰਗ 'ਚ, ਤਾਂ ਮੈਂ ਉਸ ਬੰਦੇ ਨੂੰ ਇਨਫਾਰਮਰ ਬਹੁਤ ਸਾਰੀਆਂ ਰੇਡਾਂ ਕਰਾਈਆਂ ਤੇ ਸੇਲ ਟੈਕਸ ਡਿਪਾਰਟਮੈਂਟ ਦੀ ਉਸ ਬੰਦੇ ਨੇ ਚੋਰੀ ਫੜੀ ਔਰ ਇੱਕ ਸਕੈਂਡਲ ਫੜਿਆ ਅਮਰ ਟਰਾਂਸਪੋਰਟ ਦਾ, ਕੰਪਿਊਟਰ ਚੁਕਾਏ, ਗੱਡੀਆਂ ਫੜਾਈਆਂ। ਉਹ 2000 ਕਰੋੜ ਦਾ ਸਕੈਂਡਲ ਹੋ ਸਕਦਾ, 200 ਫਰਮਾਂ ਨੂੰ 5-7 ਸਾਲਾਂ ਚ ਉਹਨੇ ਜਿਹੜਾ ਮਾਲ ਵੇਚਿਆ ਉਹ ਸੀਗਾ। ਔਰ ਉਹਦੇ ਵਿੱਚ ਜਿੰਨੇ ਅਧਿਕਾਰੀਆਂ ਨੂੰ ਉਹ ਪਿਛਲੇ ਕਈ ਸਾਲਾਂ ਤੋਂ ਮਹੀਨਾ ਦਿੰਦਾ ਸੀ, ਉਹਨਾਂ ਦੇ ਪੇਜ ਬਣੇ ਸੀ। ਕਰਪਸ਼ਨ ਐਕਟ ਦਾ ਬਹੁਤ ਵੱਡਾ ਇੱਕ ਸਕੈਂਡਲ ਸਾਹਮਣੇ ਆ ਸਕਦਾ ਸੀ।
ਠੀਕ ਹੈ, ਇਹ ਆਪਾਂ ਇਹ ਗੱਲ ਪਹਿਲਾਂ ਕਰ ਲਈ ਸੀ। ਮੈਨੂੰ ਇਹ ਜਾਣਕਾਰੀ ਦਿਓ ਕਿ ਠੱਗੀ ਕਿਵੇਂ ਲਾਉਂਦੇ ਆ, ਕਿਹਦੀ ਮਿਲੀ ਭੁਗਤ ਆ। ਫਿਰ ਹੁਣ ਜਦੋਂ ਇਹ ਮਾਮਲਾ ਉਜਾਗਰ ਹੋਇਆ ਤੇ ਉਜਾਗਰ ਕਿਵੇਂ ਹੋਇਆ ਇਹ ਵੀ ਦੱਸੋ। ਉਜਾਗਰ ਹੋਣ ਤੋਂ ਬਾਅਦ ਸਰਕਾਰ ਕੀ ਕਾਰਵਾਈ ਕਰ ਸਕਦੀ ਹੈ?
ਜਿਹੜੀ ਮਿਲੀ ਭੁਗਤ ਦੀ ਗੱਲ ਕਰਦੇ ਹੋ ਵੀ ਉਜਾਗਰ ਕਿਵੇਂ ਹੋਇਆ, ਜਿਹੜੇ ਫਰਜ਼ੀ ਫਰਮਾਂ ਹੁੰਦੀਆਂ ਖੋਖਰ ਸਾਹਿਬ, ਉਹਨਾਂ ਨੂੰ ਰਜਿਸਟਰਡ ਕਰਦਾ ਵਾਰਡਬੰਦੀ ਦਾ ETO। ਉਹਨੇ ਦੇਖਣਾ ਹੁੰਦਾ ਵੀ ਇੱਥੇ ਫੈਕਟਰੀ ਲੱਗੀ ਹੈ, ਇੰਡਸਟਰੀ ਲੱਗੀ ਹੈ, ਉਹ ਵਰਕਿੰਗ ਕਰਦੀ ਹੈ। ਜੇ ਉਹ ਉੱਥੇ ਹੈ ਨਹੀਂ ਤਾਂ ਉਹ GST number allot ਨਹੀਂ ਕਰਨਾ ਚਾਹੀਦਾ ਉਹਨੂੰ। ਉਹ ਅਲਾਟ ਹੋ ਗਿਆ, ਉਹਨੇ ਲਿਖਤਾ, ਸਰਕਾਰ ਨੂੰ ਪ੍ਰਮਾਣਿਤ ਕਰਤਾ ਵੀ ਇਹ ਬੰਦਾ ਇੱਥੇ ਫੈਕਟਰੀ, ਇਹ ਮੈਨੂਫੈਕਚਰਿੰਗ ਜਾਂ ਜੋ ਵੀ ਉਹਨੇ ਕੰਮ ਕਰਨਾ ਉਹ ਕਰੂਗਾ। GST ਦਾ ਨੰਬਰ ਅਲਾਟ ਹੋ ਗਿਆ, ਕੰਮ ਉੱਥੇ ਸਾਈਡ ਤੇ ਹੈ ਹੀ ਨਹੀਂ, ਨਾ ਉਹ ਫੈਕਟਰੀ ਹੈ, ਨਾ ਉਹ ਇੰਡਸਟਰੀ ਹੈ, ਨਾ ਉਹਦੀ ਮੈਨੂਫੈਕਚਰਿੰਗ ਹੈ, ਨਾ ਖਰੀਦ ਹੈ, ਨਾ ਪਰਚੇਜ ਹੈ। ਔਰ ਫਿਰ ਉਹ ਵੇਖੋ ਕਿੱਡੇ ਸ਼ਾਤਰ ਦਿਮਾਗ ਨਾਲ ਉਹੀ ਫਰਜ਼ੀ ਫਰਮ 2 ਮਹੀਨਿਆਂ ਦੇ ਵਿੱਚ ਕਹਿੰਦੇ ਜੀ ਅਸੀਂ ਤਾਂ ਮਲੋਟ ਕੰਮ ਕਰਨ ਲੱਗੇ ਵਾਰਡ ਨੰਬਰ 4 ਦੇ ਵਿੱਚ। ਜਿਹੜਾ ਮਲੋਟ ਵਾਰਡ ਨੰਬਰ 4 ਦਾ ETO ਹੈ ਵਾਰਡਬੰਦੀ ਦਾ, ਅਮਿਤ ਚਰਾਇਆ, ਉਹਨੇ ਵੇਖਣਾ ਵੀ ਫੈਕਟਰੀ ਚੱਲਦੀ ਹੈ, ਮਾਲ ਕਿੰਨਾ ਵਿਕਿਆ, ਕਿੰਨਾ ਆਇਆ, ਉਹਦੇ ਜੋ ਮਟੀਰੀਅਲ ਉਹਨੇ ਵੇਚਿਆ ਖਰੀਦਿਆ ਉਹਦੇ ਕਾਗਜ਼ਾਂ ਨੂੰ ਆਡਿਟ ਚੈੱਕ ਕਰਨਾ ਔਰ ਵੈਰੀਫਾਈ ਕਰਕੇ DTC ਦੀ ਜਵਾਬਦੇਹੀ ਹੈ। ਫਿਰ ਸਰਕਾਰੀ ਖਜ਼ਾਨੇ ਦੇ ਵਿੱਚੋਂ ਪੈਸਾ ਜਿਹੜਾ ਉਹ ਜੇ ਉਹਨੇ ਵੱਧ ਟੈਕਸ ਭਰਿਆ ਹੋਵੇ ਤਾਂ ਫਿਰ ਉਹਦੇ ਚ ਜਿਹੜਾ ਉਹਦਾ ਬਣਦਾ ਉਹ ITC ਦੇਣਾ ਹੈ। ਉਹਨੇ ਤਾਂ ਕੰਮ ਹੀ ਨਹੀਂ ਕਰਿਆ, ਨਾ ਫਰਮ ਹੈ, ਤੇ ਇਹ ਪੈਸਾ ਜਿਹੜਾ ਕੱਢਿਆ ਸਰਕਾਰੀ ਖਜ਼ਾਨੇ ਚੋਂ ਉੱਥੇ ਹੀ ਆਉਣਾ। ਮੈਂ ਤੁਹਾਡੇ ਸਵਾਲ ਤੇ ਕਿ ਸਰਕਾਰੀ ਅਧਿਕਾਰੀ ਹੀ ਕੱਢ ਕੇ ਆਪਦੇ ਨੀਅਰ ਡੀਅਰ ਵਾਲਿਆਂ ਨਾਲ ਸਰਕਾਰੀ ਖਜ਼ਾਨੇ ਨੂੰ ਲੁੱਟ ਰਹੇ ਆ ਫਰਜ਼ੀ ਫਰਮਾਂ ਦੇ ਉੱਤੇ।
ਇਹ ਆ ਜਾਂਦਾ ਇਹਦੇ ਵਿੱਚ ਕਿ ਜਦੋਂ ਰਿਫੰਡ ਕਰਨਾ ਪੈਸਾ, ਵੱਡੀ ਅਮਾਉਂਟ ਹੈ, ਉਦੋਂ ਅਧਿਕਾਰੀ ਚੈੱਕ ਨਹੀਂ ਕਰਦੇ, ਫਿਰ ਜਦੋਂ ਰਿਫੰਡ ਕਰਦੇ।
ਇਹ ਰਿਫੰਡ ਨਹੀਂ ਹੈ ਜੀ, ਇਹ ਤਾਂ ITC। Refund ਉਹ ਹੁੰਦਾ ਖੋਖਰ ਸਾਹਿਬ ਕਿ ਫਰਮ ਨੇ ਕੰਮ ਕਰਿਆ, ਪੈਸਾ ਜ਼ਿਆਦਾ ਦੇਤਾ, ਉਹ ਰਿਫੰਡ ਜਿਹੜਾ ਉਹਦਾ ਬਣਦਾ ਸੀ ITC। ਬਗੈਰ ਕੰਮ ਕਰੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਇਨਕਮ ਟੈਕਸ ਕ੍ਰੈਡਿਟ ਉਹ ਪੁੱਠਾ ਕੱਢ ਲੈਣਾ, ਬਗੈਰ ਕੰਮ ਕਰੇ ਸਰਕਾਰੀ ਖਜ਼ਾਨੇ ਚੋਂ ਪੈਸਾ ਨਿਕਲ ਰਿਹਾ।
ਠੀਕ ਹੈ,
ਔਰ 17 ਕਰੋੜ ਰੁਪਈਆ 3 ਮਹੀਨਿਆਂ ਦੇ ਵਿੱਚ ਇੱਕ ਫਰਮ ਰਜਿਸਟਰਡ ਕਰਾ ਕੇ ਮਲੋਟ ਲਿਜਾ ਕੇ ਉਹ ਸਰਕਾਰੀ ਅਧਿਕਾਰੀਆਂ ਨੇ ਕੱਢਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਰਿਕਵਰੀ ਹੈ ਜਿਹੜੀ ਉਹ ਸਰਕਾਰੀ ਅਧਿਕਾਰੀਆਂ ਤੋਂ ਹੋਣੀ ਚਾਹੀਦੀ।
ਉਹ ਠੀਕ ਹੈ ਗੱਲ ਤੁਹਾਡੀ। ਇਸ ਤਰ੍ਹਾਂ ਕਿਵੇਂ ਕੱਢ ਸਕਦੇ ਆ ਕਿ ਮਤਲਬ ਕਿਤੇ ਗੈਪ ਕਿੱਥੇ ਹੈ?
ਗੈਪ ਨਹੀਂ ਜੀ, GST ਦੇ ਜਿਹੜੇ ਰੂਲ ਐਕਟ ਹੈ ਨਾ ਜੀ, ਉਹਨਾਂ ਦਾ ਨਜਾਇਜ਼ ਫਾਇਦਾ ਨਹੀਂ। GST ਦੇ ਜਿਹੜੇ ਰੂਲ ਐਕਟ ਹੈ ਸਰਕਾਰ ਨੇ ਲਾਗੂ ਕਰਿਆ, ਚਾਹੇ ਉਹ ਸੈਂਟਰ ਦੇ ਹੈ ਚਾਹੇ ਸਟੇਟ ਦੇ, ਤਾਂ ਉਹਦਾ ਇਹ ਅਫਸਰ ਉਹਨਾਂ ਨਾਲ ਰਲ ਕੇ ਨਜਾਇਜ਼ ਫਾਇਦਾ ਉਠਾ ਰਹੇ। ਸਰਕਾਰ ਨੇ ਤਾਂ ਵਪਾਰ ਜਗਤ ਨੂੰ ਬੜਾਵਾ ਦੇਣ ਵਾਸਤੇ GST ਦੇ ਵਿੱਚ ਇੱਕ ਨਿਯਮ ਤੈਅ ਕੀਤੇ ਔਰ ਫੈਸਿਲਿਟੀਆਂ ਦਿੱਤੀਆਂ ਵੀ ਜੇ ਤੁਸੀਂ ਸਰਕਾਰ ਨੂੰ ਜ਼ਿਆਦਾ ਪੈਸਾ ਭਰਤਾ ਟੈਕਸ ਦਾ, ਤੁਸੀਂ ਮੈਨੂਫੈਕਚਰਿੰਗ ਜ਼ਿਆਦਾ ਕਰ ਲਈ, ਤੁਹਾਡੀ ਸੇਲ ਹੋਈ ਨਹੀਂ, ਤੁਹਾਡਾ ਸਮਾਨ ਪਿਆ, ਤਾਂ ਉਹ ਤੁਸੀਂ ਫੰਡ ਹੈ ਜਿਹੜਾ ਉਹ ਲੈ ਸਕਦੇ ਹੋ। ਲੇਕਿਨ ਇਹਨਾਂ ਨੇ ਸਰਕਾਰੀ ਅਧਿਕਾਰੀਆਂ ਨੇ ਫਰਜ਼ੀ ਫਰਮਾਂ ਬਣਾ ਕੇ ਫਰਜ਼ੀ ਬਿੱਲ ਤਿਆਰ ਕਰ ਲਏ ਵੀ ਅਸੀਂ ਤਾਂ ਇਸ ਫਰਮ ਨੇ ਇੰਨੇ ਦਾ ਕੰਮ ਕੀਤਾ, ਤੁਹਾਨੂੰ ਟੈਕਸ ਇੰਨਾ ਭਰਤਾ, ਇਹਦਾ ਇੰਨਾ ਵਾਪਸ ਕਰ ਦਿਓ, ਇੰਨਾ ਵਾਪਸ ਬਣਦਾ। ਤੇ ਨਾ ਉਹਨੇ ਟੈਕਸ ਭਰਿਆ ਨਾ ਕਰਿਆ, ਹਵਾ ਦੇ ਵਿੱਚ ਹੀ ਫੈਕਟਰੀ ਬਣਾਈ ਤੇ ਹਵਾ 'ਚ ਹੀ ਫਰਮ ਹੈ ਤੇ ਹਵਾ 'ਚ ਹੀ ਜਾਲੀ ਬਿੱਲ ਤਿਆਰ ਕਰੇ ਤੇ ਪੈਸੇ ਕਢਾ ਲਏ।
ਤੇ ਆਪਣੇ ਜੋ ਮਾਲ ਬਣਾਉਣਾ ਸੀ ਉਹ ਤੋਂ 10 ਗੁਣਾ ਮਾਲ ਦਿਖਾਤਾ ਵੀ ਅਸੀਂ ਕਰ ਲਿਆ, ਪਰ ਉਹਦਾ ਕਿਤੇ ਨਾ ਕਿਤੇ ਕੋਈ ਰਿਕਾਰਡ ਤਾਂ ਹੁੰਦਾ ਹੀ ਹੋਊ। ਜਦੋਂ ਪੇਮੈਂਟ ਕਰਦੇ ਆ ਕੋਈ ਚੋਰ ਮੋਰੀ ਰਾਹੀਂ, ਉਦੋਂ ਅਧਿਕਾਰੀ ਅੱਖਾਂ ਬੰਦ ਕਰ ਲੈਂਦੇ ਆ ਫਿਰ ਇਹਦਾ ਮਤਲਬ?
ਹਾਂ, ਤੁਹਾਡਾ ਸਵਾਲ ਵਾਜਬ ਹੈ ਜੀ। ਰਿਕਾਰਡ ਹੋਣਾ ਹੈਗਾ, ਸਾਰਾ ਕੁਝ ਹੈਗਾ। ਰਿਕਾਰਡ ਦੇ ਵਿੱਚ ਉਹਨੇ ਜਾਲੀ ਬਿੱਲ ਦੇਤੇ ਵੀ ਮੈਂ ਤਾਂ ਇੰਨੇ ਕਰੋੜ ਰੁਪਈਆ ਦਾ ਕੰਮ ਕਰ ਲਿਆ, ਇੰਨੇ ਦੀ ਮੈਂ ਖਰੀਦ ਕਰੀ ਹੈ, ਇੰਨੇ ਦੀ ਮੈਂ ਵੇਚ ਕਰੀ ਹੈ। ਉਹਨੇ ਕਾਗਜ਼ ਦਿੱਤੇ ਸਰਕਾਰ ਨੂੰ, ਉਹ ਵੈਰੀਫਾਈ ਤਾਂ ਉਹੀ ਗੱਲ ਆ ਗਈ ਨਾ, ਵਾਰਡਬੰਦੀ ਦੇ ETO, DTC, ਸੰਬੰਧਿਤ ਹੋਰ ਅਧਿਕਾਰੀ ਜਿਨ੍ਹਾਂ ਨੇ ਵੇਖਿਆ ਵੀ ਹਾਂ ਇਹ ਫੈਕਟਰੀ ਨੇ ਕੰਮ ਕੀਤਾ ਪੰਜਾਬ ਦੇ ਵਿੱਚ, ਲੇਕਿਨ ਉਹਨੇ ਤਾਂ ਕੋਈ ਫਰਮ ਨੇ ਕੰਮ ਹੀ ਨਹੀਂ ਕਰਿਆ, ਨਾ ਫਰਮ ਹੈਗੀ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕ੍ਰਿਸ਼ਨ ਕੁਮਾਰ ਅਲਰਟ ਅਫਸਰ ਹੈ, ਖਿਚਾਈ ਕਰ ਦਿੰਦਾ, ਮਿਹਨਤੀ, ਕਾਫੀ GST ਦੇ ਵਿੱਚ ਵਾਧਾ ਵੀ ਹੋ ਗਿਆ, ਸਰਕਾਰ ਨੂੰ ਇਨਕਮ ਵਧ ਗਈ, ਪਰ ਹਜੇ ਵੀ ਚੂਨਾ ਲੱਗ ਰਿਹਾ, ਕਿਤੇ ਨਾ ਕਿਤੇ ਫਿਰ ਗੜਬੜ ਵੱਡੀ ਹੈ, ਕਾਲੀਆਂ ਭੇਡਾਂ ਜ਼ਿਆਦੇ ਨੇ।
ਜੀ। ਕਾਲੀਆਂ ਭੇਡਾਂ ਸਾਰਾ ਪੰਜਾਬ ਹੀ 95% ਅਧਿਕਾਰੀ ਹੈ ਜਿਹੜੇ ਸੇਲ ਟੈਕਸ ਦੇ, ਕਾਲੀਆਂ ਭੇਡਾਂ 5% ਹੈ। ਕ੍ਰਿਸ਼ਨ ਕੁਮਾਰ ਨੇ ਜੋ ਆਉਣਸਾਰ ਕੰਮ ਕੀਤਾ ਉਹ ਇੱਕ ਦੇਸ਼ ਵਾਸਤੇ ਸ਼ਲਾਘਾਯੋਗ ਹੈ, ਸਟੇਟ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਹੈ। ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿਉਂਕਿ ਉਹਨਾਂ ਨੇ ਬਹੁਤ ਸੋਹਣਾ ਕੰਮ ਆ ਕੇ ਕਰਿਆ, ਪੰਜਾਬ ਦੇ ਮਾਲੀਆ ਦੀ ਰਾਖੀ ਕੀਤੀ। ਔਰ ਇਹ ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਵੀ ਕਰਾਂਗੇ ਕਿ ਆਹ ਜਿਹੜਾ ਅੱਜ ਮੈਂ ਸਕੈਂਡਲ 17 ਕਰੋੜ ਦਾ ITC ਫਰਜ਼ੀ ਫਰਮ ਦਾ ਦਿੱਤਾ ਹੈ, ਇਹਦੇ ਤੇ ਜਿਹੜੇ ਅਧਿਕਾਰੀ ਸਕੈਂਡਲ ਕਰ ਰਹੇ ਆ ਉਹਨਾਂ ਨੂੰ ਕੋਈ ਪਰਵਾਹ ਨਹੀਂ, ਉਹਨਾਂ ਤੇ ਪਰਚਾ ਕੱਟ ਕੇ ਉਹਨਾਂ ਨੂੰ ਟਰਮੀਨੇਟ ਕਰਕੇ ਜੇਲ੍ਹਾਂ 'ਚ ਪਹੁੰਚਾਓ। ਇਹ ਜਿਹੜੀ ਚੋਰੀ ਜਿਹੜੀ ਟੈਕਸ ਦੀ ਆ ਉਹਦੇ ਨਾਲ ਇੰਨਾ ਅਸਰ ਨਹੀਂ ਪੈਂਦਾ ਜਿੰਨਾ ITC ਨਾਲ ਪੈ ਰਿਹਾ। ਫਰਜ਼ੀ ਫਰਮਾਂ ਤੇ ਸਰਕਾਰ ਨੂੰ ਟੈਕਸ ਆ ਨਹੀਂ ਰਿਹਾ ਜਿੰਨਾ ਕੱਢਿਆ ਜਾ ਰਿਹਾ।
ਜਿਹੜਾ ਇਹ ਸਕੈਂਡਲ ਆ, ਇਹਦਾ ਪਰਦਾਫਾਸ਼ ਕਿਵੇਂ ਹੋਇਆ, ਇਹ ਵੀ ਥੋੜੀ ਜਾਣਕਾਰੀ ਦਿਓ, ਪਤਾ ਕਿਵੇਂ ਲੱਗਿਆ?
ਜਿਹੜੇ ਇਮਾਨਦਾਰ ਅਧਿਕਾਰੀ ਨੇ ਸੇਲ ਟੈਕਸ ਡਿਪਾਰਟਮੈਂਟ ਦੇ ਅੰਦਰ ਬੈਠੇ ਆ, 1 ਜਾਂ 2%, ਮੈਂ ਕਹਿੰਦਾ 95%, ਜਦੋਂ ਉਹਨਾਂ ਨੂੰ ਇੱਧਰ ਉੱਧਰ ਕੀਤਾ ਜਾਂਦਾ ਹੈ ਔਰ ਉਹਨਾਂ ਨੂੰ ਟਾਰਚਰ ਕੀਤਾ ਜਾਂਦਾ, ਜਿਹੜਾ ਉਹ ਕੰਮ ਕਰਨਾ ਨਹੀਂ ਚਾਹੁੰਦੇ ਉਹ ਕਰਾਉਂਦੇ ਆ, ਤਾਂ ਫਿਰ ਉਹ ਅਧਿਕਾਰੀ ਪਰੇਸ਼ਾਨ ਹੋ ਕੇ ਕੋਈ ਨਾ ਕੋਈ ਰਸਤਾ ਵੀ ਭਾਈ ਆਹ ਇਨਫੋਰਮੇਸ਼ਨ ਆਹ ਰਿਪੋਰਟ ਹੈ। ਜਦੋਂ ਸਾਡੇ ਕੋਲੇ ਰਿਪੋਰਟ ਆਈ, ਮੈਂ ਖੁਦ ਵਾਰਡਬੰਦੀ ਦਾ ਜਿਹੜਾ ETO ਹੈ ਉੱਥੋਂ ਦਾ ਅਮਿਤ ਚਰਾਇਆ, ਅੱਜ ਮੈਂ ਇਨਫਾਰਮਰ ਉੱਥੇ ਗੱਡੀਆਂ 12-15 ਚੋਰੀ ਦੀਆਂ ਆਈਆਂ ਸੀ। ਕੱਲ ਵਰਮ ਰੂਜਮ ਜੀ ਨੇ 5 ਤਰੀਕ ਨੂੰ ਆਰਡਰ ਕਰਿਆ ਕਿ ਵਾਰਡਬੰਦੀ ਦੇ ਇੰਸਪੈਕਟਰ ਵੀ ਹੁਣ ਜਿਹੜਾ ਚੋਰੀ ਦਾ ਮਾਲ ਆ ਉਹਨੂੰ ਫੜ ਸਕਦੇ ਆ। ਪਹਿਲਾਂ ਚੈਕਿੰਗ ਬੰਦ ਕੀਤੀ ਹੋਈ ਸੀ ਸਰਕਾਰ ਦੀ। ਤਾਂ ਮੈਂ ਉਹਦੇ ਤਹਿਤ ਇਨਫਾਰਮਰ ਹੋ ਕੇ ਮੈਂ ਉਹਨੂੰ ਕਿਹਾ ਵੀ ਚਰਾਇਆ ਸਾਹਿਬ, ਮਲੋਟ ਦੇ ਵਿੱਚ ਨਾਗਪਾਲ ਟਰਾਂਸਪੋਰਟ ਹਰ ਰੋਜ਼ 8-7 ਗੱਡੀਆਂ ਦਾ ਮਾਲ ਡੱਬਵਾਲੀਓਂ ਚੋਰੀ ਦਾ ਲਿਆਉਂਦੀ ਹੈ, ਅਸੀਂ ਫੜਾਉਣਾ ਚਾਹੁੰਦੇ ਹਾਂ, ਤੁਸੀਂ ਆ ਜਾਓ। ਤਾਂ ਉਹਨੇ ਜਦੋਂ ਮੈਂ ਉਹਦੇ ਨਾਲ ਗੱਲ ਕਰੀ ਤਾਂ ਉਹ ਉੱਥੋਂ ਫਿਰ ਸਾਨੂੰ ਪਤਾ ਲੱਗਿਆ, ਤਾਂ ਮੈਂ ਉਹਨੂੰ ਸਵਾਲ ਕਰਿਆ ਵੀ ਇੱਕ ਫਰਜ਼ੀ ਫਰਮ ਤੇਰੇ ਵਾਰਡ 'ਚ 17 ਕਰੋੜ ਰੁਪਏ ਦਾ ITC ਲੈ ਗਈ, ਉਹਦੇ ਬਾਰੇ ਤੁਸੀਂ ਕੁਝ ਦੱਸੋਗੇ? ਮੈਨੂੰ ਕਹਿੰਦਾ ਜੀ ਇਹਦੇ ਤੇ ਤਾਂ ਅਸੀਂ ਆਪਦਾ ਕੰਮ ਕਰ ਰਹੇ ਹਾਂ, ਇਹ ਤਾਂ ਕੌਨਫੀਡੈਂਸ਼ੀਅਲ ਹੈ, ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ। ਕਹਿੰਦੇ ਇਹਦੇ 'ਚ ਅਸੀਂ ਬਹੁਤ ਪਰੇਸ਼ਾਨ ਹਾਂ, 150% ਜਿਹੜਾ ਮਾਲੀਆ ਉਹ ਡਾਊਨ ਆ ਗਿਆ ਜੀ ਇੱਕ ਵਾਰਡ ਦਾ ਇੱਕ ਮਹੀਨੇ 'ਚ। ਕਿਹਦੀ ਵਜ੍ਹਾ ਨਾਲ? ETO ਤੇ ਅਧਿਕਾਰੀਆਂ ਦੀ ਵਜ੍ਹਾ ਨਾਲ।
ਇਸ ਮਾਮਲੇ ਦੀ ਸ਼ਿਕਾਇਤ ਤੁਸੀਂ ਕਿੱਥੇ ਤੇ ਕਦੋਂ ਕੀਤੀ?
ਅਸੀਂ ਮੇਰੀ ਮੇਲ ਆਈਡੀ ਤੋਂ ਅੱਜ CM ਸਾਹਿਬ ਨੂੰ ਮੇਲ ਪਾ ਚੁੱਕੇ ਹਾਂ, ਕੰਪਲੇਂਟ ਦੀ ਸਾਰੀ ਡਿਟੇਲ ਤੇ ਉਹਦੀ GST number ਹੈ ਜਿਹੜਾ ਉਹ ਨਾਲ ਭੇਜ ਸਕੇ ਹਾਂ। ਤੁਹਾਨੂੰ ਵੀ ਮੈਂ WhatsApp ਕਰਤਾ, ਮੈਂ ਚਾਹੂੰਗਾ ਵੀ ਤੁਸੀਂ ਉਹਦਾ ਜਿਹੜਾ GST number ਹੈ ਫਰਮ ਦਾ ਤੇ ਨਾਮ ਉਹ ਲਾਸਟ ਲਾ ਦਿਓ ਸਕਰੀਨ ਤੇ। CM ਸਾਹਿਬ ਨੂੰ ਪਾਤੀ ਹੈ, CC ਦੇ ਵਿੱਚ ਐਡੀਸ਼ਨਲ 1 ਨੂੰ ਰੱਖਿਆ, ਜਿਹੜਾ ਹੁਣ ਵਿਵਾਦਿਤ ਬਣਿਆ ਹੋਇਆ ਅਧਿਕਾਰੀ, ਉਹਨੂੰ ਮੈਂ ਕੁਛ ਦਿਨ ਪਹਿਲਾਂ ਇੱਕ ਖੋਖਰ ਸਾਹਿਬ ਹੋਰ ਜਾਣਕਾਰੀ ਦਿੰਦਾ, ਫਰਜ਼ੀ ਟਰਾਂਸਪੋਰਟ ਦੀ ਬਿਲਟੀ ਇਸੇ ਤਰ੍ਹਾਂ ਅਸੀਂ ਕਟਵਾਈ, 17 ਚ ਕੈਂਸਲ ਹੋਈ ਹੈ ਤੇ ਉਹਦੇ ਬਾਰੇ ਮੈਂ ਪਹਿਲਾਂ ਜਾਣਕਾਰੀ ਦੇ ਚੁੱਕਾ, ਉਹਦੀ ਸ਼ਿਕਾਇਤ ਪਾ ਚੁੱਕੀ ਹਾਂ। ਜਿਹੜੀ ਫਰਮ ਪਹਿਲਾਂ ਇੱਕ ਅਮਰ ਟਰਾਂਸਪੋਰਟ ਦੀ ਤੇ ਸਕੈਂਡਲ 2000 ਕਰੋੜ ਦਾ ਨੰਗਾ ਕੀਤਾ, ਉਹਦੇ ਚ ਅਧਿਕਾਰੀ ਹੈ, ਉਹਦੀ ਐਡੀਸ਼ਨਲ 1 ਮੇਰਾ ਫੋਨ ਹੀ ਚੱਕਣੋਂ ਹਟ ਗਿਆ। 98729 10004 ਜਿਹੜਾ ਸਰਕਾਰੀ ਨੰਬਰ ਦਿੱਤਾ, ਇਨਫਾਰਮਰ ਦਾ ਹੀ ਫੋਨ ਨਹੀਂ ਚੱਕਦਾ। ਮੈਂ ਉਹਨਾਂ ਨੂੰ ਰਿਕੁਐਸਟ ਕਰਨੀ ਚਾਹੁੰਦਾ ਵੀ ਤੁਸੀਂ ਮੇਰੇ ਜਿਹੜੇ ਸਕੈਂਡਲ ਮੈਂ ਫੜਾਏ ਉਹਨਾਂ ਤੇ ਕੀ ਕਾਰਵਾਈ ਕਰੀ? ਉਹ ਕਾਰਵਾਈ ਕਰ ਹੀ ਨਹੀਂ ਰਿਹਾ, ਉਹ ਤਾਂ ਮੇਰਾ ਫੋਨ ਹੀ ਨਹੀਂ ਚੱਕਦਾ ਜੀ, ਚੁੱਪ ਕਰਿਆ ਬੈਠਾ। ਉਹ ਤਾਂ ਹੁਣ ਉਹ ਹੀ ਦੱਸ ਸਕਦਾ ਵੀ ਇਹ ਕੀ ਦਬਾਅ ਹੈ।
ਜਿਹੜੀ ਹੁਣ ਆਪਾਂ ਕਹਿ ਸਕਦੇ ਹਾਂ ਜਿਹੜੀ ਗੇਮ ਹੈ ਉਹ ਸਰਕਾਰ ਦੇ ਪਾਲੇ ਦੇ ਵਿੱਚ ਹੈ। ਦੇਖਦੇ ਹਾਂ ਸਰਕਾਰ ਕਦੋਂ ਤੱਕ ਐਕਸ਼ਨ ਕਰੇਗੀ। ਹੋਰ ਕੁਝ ਕਹਿਣਾ ਚਾਹੁੰਦੇ ਹੋ ਕਿ ਕੰਪਲੀਟ ਤੁਹਾਡੀ ਗੱਲ?
ਜੀ। ਮੈਂ ਸਰਕਾਰ ਤੋਂ ਰਿਕੁਐਸਟ ਕਰਨੀ ਚਾਹੁੰਦਾ ਜੀ ਵੀ ਜੋ ਸਰਕਾਰ ਨੇ ਹੁਣ ਕੰਮ ਕਰਿਆ ਹੈ, ਵਿੱਤਿਆ ਮਾਲੀਆ ਵਧਾਇਆ ਜਿਹੜਾ, ਮੈਂ ਉਹਦੇ ਤੇ ਬੜਾ ਖੁਸ਼ ਹਾਂ ਤੇ ਸਾਡੀ ਟੀਮ ਨੇ ਕੰਮ ਵੀ ਕਰਕੇ ਦਿਖਾਇਆ ਸੇਲ ਟੈਕਸ ਡਿਪਾਰਟਮੈਂਟ ਦੀ ਚੋਰੀ ਫੜਾ ਕੇ। ਅਸੀਂ ਅੱਗੇ ਵੀ ਇਨਫਾਰਮਰ ਕੰਮ ਕਰਦੇ ਰਹਾਂਗੇ। ਅਸੀਂ CM ਸਾਹਿਬ ਤੋਂ ਤੇ ਕ੍ਰਿਸ਼ਨ ਕੁਮਾਰ ਜੀ ਤੋਂ ਤੁਹਾਡੇ ਚੈਨਲ ਦੇ ਥਰੂ ਮਾਧਿਅਮ ਇੱਕ ਰਿਕੁਐਸਟ ਭੇਜ ਕੇ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਠੱਗ ਲੁਟੇਰੇ ਸਰਕਾਰੀ ਅਧਿਕਾਰੀਆਂ ਨਾਲ ਰਲ ਕੇ ਲੁੱਟਣ ਲੱਗ ਰਹੇ, ਇਹਨਾਂ ਤੇ ਸਖਤ ਕਾਰਵਾਈ ਛੇਤੀ ਕਰਕੇ ਦਿਖਾਓ ਤਾਂ ਕਿ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਸਰਕਾਰ ਦੇ ਵਿੱਚ ਬਣਿਆ ਰਹੇ ਔਰ ਵਪਾਰ ਜਗਤ ਹੈ ਜਿਹੜਾ ਪੰਜਾਬ ਦਾ, ਉਹਨੂੰ ਬਚਾਇਆ ਜਾ ਸਕੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ।
ਠੀਕ ਹੈ ਜੀ।